ਯੂਪੀ ਬਿਹਾਰ ਦੇ ਵਿੱਚ ਛਠ ਪੂਜਾ ਧੂਮਧਾਮ ਨਾਲ ਮਨਾਈ ਜਾਂਦੀ ਹੈ। ਪੰਜਾਬ ਦੇ ਵਿੱਚ ਵੀ ਇੱਥੇ ਛਠ ਪੂਜਾ ਪ੍ਰਵਾਸੀ ਭਾਰਤੀਆਂ ਵੱਲੋਂ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਹੈ, ਜਿਹੜਾ ਕਿ ਪਾਣੀ ਦੇ ਵਿੱਚ ਖਲੋ ਕੇ, ਡੁਬਕੀ ਲਾ ਕੇ, ਸੂਰਜ ਡੁੱਬਣ ਤੋਂ ਲੈ ਕੇ ਸੂਰਜ ਚੜ੍ਹਨ ਤੱਕ ਸ਼ਰਧਾਲੂ ਛਠ ਮਾਤਾ ਦੀ ਪੂਜਾ ਕਰਦੇ ਹਨ। ਇਸ ਮੌਕੇ ਨੌਜਵਾਨ ਭੰਗੜਾ ਪਾ ਕੇ ਮਨ ਦੀ ਖੁਸ਼ੀ ਜ਼ਾਹਿਰ ਕਰਦੇ ਹਨ। ਛਠ ਪੂਜਾ ਤੋਂ ਪਹਿਲਾਂ ਬਾਜ਼ਾਰਾਂ ਵਿੱਚ ਪੂਜਾ ਸਾਮੱਗਰੀ ਖਰੀਦਣ ਲਈ ਲੋਕ ਵੱਡੀ ਗਿਣਤੀ ਵਿੱਚ ਹਾਜ਼ਰ ਹੁੰਦੇ ਹਨ। ਇਸ ਤੋਂ ਬਾਅਦ ਉਹ ਨਹਿਰ ਕਿਨਾਰੇ ਵਗਦੇ ਪਾਣੀ ਵਿੱਚ ਜਾ ਕੇ ਇਸ ਸਾਮੱਗਰੀ ਨਾਲ ਪੂਜਾ ਹਵਨ ਕਰਕੇ ਤਿਉਹਾਰ ਮਨਾਉਂਦੇ ਹਨ।
छठ पूजा के सामान लेने आई हूँ रामबाग, उसके व्रत करता हूँ ना, हाथ जोड़ के विनती करता हूँ छठ पूजा के लिए।
कितने रोज से चलता है ये प्रोग्राम?
वो कल है ना सोमवार, सोमवार से मंगलवार तक, एतवार तक, हाँ तीन दिन।
मंगलवार चलेगा। ये जो जो सामान खरीद रहे हैं ये इसको क्या करेंगे?
उसको पूजा करेंगे वहाँ पे घाट पर जाके।
नहर में करेंगे?
हाँ, नहर में करेंगे।
वल्ला में जाए वो?
हाँ जी।
छठ पूजा हर साल ਆਂਦੇ ਜਾਏਗਾ, ठीक है।
हाँ, बोलो।
अमृतसर में हर साल होंगे छठ पूजा जाएगा, ठीक है। अपना जोन भी विधि विधान नाल पूरा होंदेगा। सोमवार होना चाहिए, मंगलवार खत्म हो जाना चाहिए।
कहाँ मनाते हैं जी?
ये पानी में गए तारेवल पुल।
पानी में। कितना कितना टाइम पानी में रहते हो?
शीतला मंदिर दो, जब सूरज नहीं उगेगा ना, पाँच बजे से लेकर सूरज नहीं उगेगा तो बैठे रहेंगे।
ਅੱਜ ਛਠ ਪੂਜਾ ਚੱਲ ਰਹੀ ਹੈ ਤੇ ਸਾਡਾ ਪੰਜਾਬ ਹੀ ਹੈ ਜਿਹੜਾ ਐਡਾ ਰੌਣਕ ਵਾਲਾ ਹੈਗਾ। ਰੌਣਕਾਂ ਵਾਲੇ ਮੇਲੇ ਲੱਗਦੇ ਰਹਿੰਦੇ ਆ, ਸਾਲ 'ਚ ਇਹੋ ਜਿਹੇ ਮੇਲੇ ਲੱਗਦੇ ਰਹਿੰਦੇ ਆ ਤੇ ਦੁਨੀਆ ਦੇਖੋ ਕਿਵੇਂ ਖੁਸ਼ ਹੁੰਦੀ ਹੈ ਤੇ ਕਿਵੇਂ ਆਪਣਾ ਤਿਉਹਾਰ ਨੂੰ ਮਨਾਉਂਦੀ ਹੈ। ਇਹ ਕੋਈ ਵੀ ਇਹੋ ਜਿਹੀ ਕੰਟਰੀ ਨਹੀਂ ਗੀ ਜਿਹੜਾ ਇਸ ਤਰ੍ਹਾਂ ਦਾ ਤਿਉਹਾਰ ਇੱਦਾਂ ਮਨਾਉਂਦੀ ਹੈ।
ਅੱਜ ਅਸੀਂ ਰਾਮਬਾਗ ਚੌਂਕ ਦੇ ਵਿੱਚ ਆਏ ਹਾਂ, ਜਿੱਥੇ ਕਿ ਛਠ ਪੂਜਾ ਨੂੰ ਲੈ ਕੇ ਇੱਥੇ ਬਹੁਤ ਰੌਣਕ ਲੱਗੀ ਹੋਈ ਹੈ ਤੇ ਜ- ਜਿਹੜੇ ਛਠ ਪੂਜਾ ਨੂੰ ਮੰਨਦੇ ਹਨ ਉਹ ਲੋਕ ਇੱਥੇ ਖਰੀਦੋ ਫਰੋਖਤ ਕਰ ਰਹੇ ਹਨ ਸਮਾਨ, ਜਿਹੜੇ ਪੂਜਾ ਦੀ ਸਮੱਗਰੀ ਹੁੰਦੀ ਹੈ। ਤੇ ਇਹ ਸਮੱਗਰੀ ਨਹਿਰ ਦੇ ਉੱਤੇ ਜਾ ਕੇ ਇਹ ਆਪਣੇ ਪਾਣੀ ਦੇ ਵਿੱਚ ਜਾ ਕੇ ਛਠ ਪੂਜਾ ਦੇਵਤੀ ਦੇਵੀ ਨੂੰ ਇਹ ਮਨ- ਮਨਾਉਣਗੇ, ਉਸ ਦੀ ਪੂਜਾ ਕਰਨਗੇ, ਕਿਉਂਕਿ ਇਹ ਇੱਕ ਬਿਹਾਰ ਤੇ ਯੂਪੀ ਦਾ ਬਹੁਤ ਵੱਡਾ ਤਿਉਹਾਰ ਹੈ, ਜਿਹੜਾ ਕਿ ਪੰਜਾਬ ਦੇ ਵਿੱਚ ਵੀ ਇਸ ਵੇਲੇ ਉੱਥੋਂ ਦੇ ਲੋਕ ਬੜੇ ਰੀਝਾਂ ਨਾਲ ਤੇ ਬੜੇ ਉਤਸ਼ਾਹ ਨਾਲ ਮਨਾ ਰਹੇ ਹਨ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।